ਇਹ ਯੂਟਿਊਬ ਐ ਸੁਖਣਾ ਬੜੀ ਸਿਆਣੀ ਹੈ ਵੀਡੀਓ ਪਾਈ ਹੈ ਨਾ ਆਪਣਾ ਆਹ ਜਿਹੜੀ ਵੀਡੀਓ ਪਾਈ ਹੈ ਨਾ ਤੂੰ ਇਹ ਕਿਦਣ ਪਾਈ
ਆਪਣੇ ਐਸਐਚਓ ਸਾਹਿਬ ਬੈਠੇ ਅੱਜ ਮਨਦੀਪ ਸਿੰਘ ਜੀ ਤੇ ਇਹਨਾਂ ਦੇ ਨਾਲ ਮੌਕਾ ਮਿਲਿਆ ਅੱਜ ਰੈਸਟੋਰੈਂਟ ਦੇ ਵਿੱਚ ਖਾਣਾ ਖਾਣ ਦਾ।
ਭਾਈ ਕੋਲਡ ਡਰਿੰਕ ਮੰਗਾਵਾਂ
ਤੇ
ਅੱਜ ਪਾਈ ਹੈ
ਨਾਲ ਕੋਲਡ
ਹਾਂਜੀ
ਉਹ ਮੇਲ ਕਿਦਣ ਆਈ ਹੈ ਮੇਲ ਚੈੱਕ ਕਰ ਕਦੋਂ ਆਈ
ਡਰਿੰਕ ਹੋਰ
ਆ, ਕਿਉਂ ਜਿੱਤੇ ਚਾਹੀਦੀ ਹੋਰ?
ਦੋ ਬੋਤਲਾਂ ਮੰਗਾ ਲੈਂਦੇ। ਇਹਦੇ ਨਾਲ ਦੀਆਂ ਦੋ ਬੋਤਲਾਂ ਹੋਰ ਦੇ ਦਿਓ।
ਚਲੋ ਵੇਖ ਲਓ ਇਹ ਬੈਠੇ ਆ ਪੰਜਾਬੀ ਤੜਕੇ ਤੇ
ਚਾਰ ਵਜੇ
ਹੋਰ ਕੋਈ ਵੀ ਹੈਗੀ ਹੈ ਤੇ ਇਹੋ ਜਿਹੀ
ਵੀਡੀਓ ਕਦੋਂ ਪਾਈ ਉਹ ਮੈਂ ਰਾਤ
ਤੇ ਭਾਜੀ ਕੇਵੀ ਭਾਜੀ ਤਜਿੰਦਰ ਜੀਤਾ।
ਇਹੋ ਦੇ ਦੋ ਦੋ ਦੇ ਦੋ ਗਲਾਸ ਵੀ ਲਿਆਈ ਨਾਲ
ਉਹ ਸੇਮ ਵੀਡੀਓ ਪਾਈ ਆ ਤੂੰ
ਉਹੋ ਹੀ ਉਹੋ ਹੀ ਹੋਇਆ। ਆਜੋ ਭਾਜੀ ਆਜੋ ਸਤਿ ਸ਼੍ਰੀ ਅਕਾਲ ਭਾਜੀ ਆਜੋ ਆਜੋ ਬੈਠੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ ਆ ਗਏ ਆ ਗਏ ਤੁਹਾਡੇ ਆ ਗਏ
ਹਾਂਜੀ
ਸਥਾਨ ਗ੍ਰਹਿਣ ਕਰੋ
ਫੋੜ ਬਲਾਤੀ ਕਿੱਲੇ ਚਾਲੀ ਨਾਲ ਬੈਠਾ ਸਰਦਾਰਾਂ ਦੇ ਮੁੰਡਾ ਖਾਂਦਾ 버ਗਰ ਬਿੱਲੋ ਹੱਥ ਨਹੀਂ ਪੈਂਦੇ ਯਾਰਾਂ ਦੇ
ਗਲਾਸ ਹੈਗੇ ਤੇ ਆ ਪਰ ਹੁਣ ਪਤਾ ਨਹੀਂ ਕਿਹਦੇ ਕਿਹਦੇ ਕਿੱਧਰ ਨੂੰ ਚਲ ਗਏ ਹਨਾ ਨਹੀਂ ਮੇਰਾ ਤਾਂ ਕਲੀਅਰ ਭਾਜੀ ਮੈਂ ਚੱਲਦੇ ਫਿਰ
ਮੈਂ ਜ਼ਰੂਰੀ ਹੈ ਕਿਹਦਾ ਬੋਲ ਕੇ ਕਾਪੀਰਾਈਟ ਲੈਣਾ।
ਬਿਲਕੁਲ
ਵਰਤੇ ਪਾ ਕੇ ਪ੍ਰਮੋਸ਼ਨ ਮੈਂ ਤੇ ਰੀਲ ਬਣਾਵਾਂ। ਦੋ ਥੋੜਾ ਜਿਹਾ ਭਾਜੀ
ਭਾਜੀ ਏਡਾ ਵੱਡਾ ਬੰਦਾ ਤੇ ਰੀਲ ਭਾਜੀ ਫਿਲਮ ਫਿਲਮ ਬਣਾਓ ਰੀਲਾਂ ਰੂਲਾਂ ਕੀ ਬਣਾਉਣੀ ਰੀਲਾਂ ਨਿੱਕੀਆਂ ਮੋਟੀਆਂ ਧਾਗੇ ਧੁਗੇ ਵਾਲੇ ਟਰਾ
ਹਾਂ ਉਹ ਫਿਲਮ ਬਣਾਓ ਰੀਲ ਦਾ ਕੀ ਬਣਾਉਣਾ ਜੇ?
ਰੈਡੀ
ਅਸੀਂ ਨਿੱਕੇ ਹੁੰਦੇ ਰੀਲਾਂ ਬਣਾਉਂਦੇ ਨੇ ਜਦੋਂ ਗੁ- ਗੁੱਡੀਆਂ ਦੀਆਂ ਡੋਰਾਂ ਡੋਰਾਂ ਲਾਉਣ ਵਾਲੀਆਂ ਰੀਲਾਂ।
ਉਹ
ਮੈਨੂੰ ਇਹ ਬੰਦਾ ਬੜਾ
ਉਹ ਤਾਂ ਫੋਟੋ ਖਿੱਚੋ ਉੱਦਾਂ ਫੋਟੋ।
ਹੂੰ ਹੂੰ ਉਹਨਾਂ ਮੁੜ ਕੇ ਬਰਗਰ ਵੀ ਨਾ ਦੇਖੇ।
ਚਲੋ ਹੁਣ ਕਰੋ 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 ਬੋਲੋ ਬੋਲੋ ਬੋਲੋ।
ਅੱਜ ਬੈਠੇ ਆ ਜੀ ਅਸੀਂ ਪੰਜਾਬੀ ਤੜਕੇ ਤੇ। ਭਾਜੀ ਮਨਦੀਪ ਜੀ ਆਏ ਨੇ ਭਾਜੀ ਕੇਵੀ ਨੇ ਭਾਈ ਤਜਿੰਦਰ ਅਜੀਤਾ ਜੀ ਨੇ। ਅੱਜ ਮੌਕਾ ਮਿਲਿਆ ਸਾਰਿਆਂ ਨੂੰ ਰੈਸਟੋਰੈਂਟ 'ਚ ਬੈਠਣ ਦਾ। ਤੇ ਬਰਗਰ ਦਾ ਲੈ ਰਹੇ ਮਜੇ।
ਜੀਤੇ ਦਾ ਸੱਚ ਸਾਹਮਣੇ ਲਿਆਉਣ ਦਾ।
ਲੈ ਜੀਤੇ ਐਸਐਚਓ ਦੀ ਰੇਸ ਕਰ ਲੈਨੇ ਆ
ਜੀਤੇ ਦਾ ਸੱਚ ਸਾਹਮਣੇ ਉਹ ਜੀਤੇ ਦੇ ਮੂੰਹ 'ਚ ਪੈਣਾ ਹੁਣ ਤੂੰ।
ਉਹ ਗੁਰੂਆ 0.05 ਤੇ ਆਓ।
ਆਹੋ।
ਜੀਤਾ ਫੜਿਆ ਗਿਆ ਉਹਦੀ ਖੁਸ਼ੀ ਚ।
ਜੀਤਾ ਫੜਿਆ ਗਿਆ ਜੇ
ਅੱਜ ਅਸੀਂ ਅੱਜ ਅਸੀਂ ਓਏ ਭਾਜੀ ਲੋਕੀ ਰੰਗੇ ਹੱਥੀਂ ਲੰਗ ਰੰਗੇ ਹੱਥੀ ਫੜਦੇ ਅਸੀਂ 버ਗਰ ਹੱਥੀ ਫੜਿਆ। ਅਸੀਂ ਜੀਤਾ 버ਗਰ ਹੱਥੀ ਫੜਿਆ ਵੇਖੋ ਜੀ 버ਗਰ ਖਾਂਦਾ ਹੋਇਆ ਫੜਿਆ ਗਿਆ ਜੀ।
ਬਰਗਰ ਨਾਲ ਫੜਿਆ ਜੇ ਜੀਤਾ ਲਓ ਭਾਜੀ ਆਇਆ ਨਹੀਂ ਅਜੇ? ਉਹ ਤੁਹਾਡਾ ਉਧਰ ਹੈਗਾ।
ਕਿਹੜਾ ਰਹਿ ਗਿਆ ਵਾ?
ਉਹ ਤੁਹਾਡਾ ਜੇ।
ਮੈਂ ਨਾ ਇੱਕ ਰਹਿ ਗਿਆ 버ਗਰ ਹਨਾ।
ਆ ਜੀ ਆ ਜੀ
ਇਹ ਮੇਰਾ ਵਾ?
ਹਾਂਜੀ ਹਾਂਜੀ ਤੁਹਾਡਾ ਜੇ।
ਇਹ ਵੇਖੋ ਜੀ ਇਹ ਸੁੱਖ ਨਾ ਆ ਮੇਰਾ ਏ। ਹਲੋ ਬੋਲੋ ਭਾਜੀ ਕਰੋ ਤੁਸੀਂ ਗੱਲਬਾਤ ਹੈ।
ਠੀਕ ਹੈ ਜੀ ਧੰਨਵਾਦ ਓਕੇ ਜੀ ਓਕੇ ਸਰ ਧੰਨਵਾਦ ਛਕੋ ਤੁਸੀਂ ਵੀ।
ਲਾਈਸ ਵਾਲਿਆਂ ਦਾ ਫੋਨ ਆ ਗਿਆ।